ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਅੱਜ ਦੀ ਵੀਡੀਓ 'ਚ ਤਿੰਨ ਚੀਜ਼ਾਂ ਵਿਕਾਊ ਲੈ ਕੇ ਆਏ ਆਪਣੇ ਚੈਨਲ ਤੇ ਬਾਈ। ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਵਾਲੀ ਕੰਬਾਈਨ ਆ, ਇੱਕ ਇਹਦੇ ਪਿੱਛੇ ਟਰਾਲਾ ਤੇ ਇੱਕ ਅਠਾਰਾਂ ਤਵੀਆਂ। ਤਿੰਨ ਚੀਜ਼ਾਂ ਵਿਕਾਊ ਲੈ ਕੇ ਆਏ ਆ। ਕਿਸੇ ਭਰਾ ਨੇ ਤਿੰਨਾਂ ਚੀਜ਼ਾਂ ਦੇ ਵਿੱਚੋਂ ਕੁਝ ਵੀ ਲੈਣਾ ਹੁੰਦਾ ਬਾਈ, ਖਰੀਦਣਾ ਹੁੰਦਾ, ਤੇ ਥੱਲੇ ਸਕਰੀਨ ਤੇ ਬਾਈਆਂ ਦਾ ਕੱਲੀ ਕੱਲੀ ਮਸ਼ੀਨਰੀ ਵਾਲਾ ਦਾ ਹੁੰਦਾ ਫੋਨ ਨੰਬਰ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਵਾਲੀ ਕੰਬਾਈਨ ਵੇਖ ਲਓ ਬਾਈ, ਕਿਸੇ ਵੀਰ ਭਰਾ ਨੇ ਲੈਣੀ ਹੋਵੇ। ਇਹ ਬਲਕਾਰ ਕੰਬਾਈਨ ਆ ਤੇ ਦੋ ਹਜ਼ਾਰ ਚੌਵੀ ਮਾਡਲ ਆ, ਦੋ ਹਜ਼ਾਰ ਚੌਵੀ ਮਾਡਲ ਆ, ਬਲਕਾਰ ਕੰਬਾਈਨ ਆ ਤੇ ਜੌਂਡੀਅਰ ਬਾਈ ਟਰੈਕਟਰ ਚੜਿਆ ਦੋ ਹਜ਼ਾਰ ਛੇ ਮਾਡਲ ਉੱਤੇ ਇਹਦੇ। ਤੇ ਕਿਸੇ ਵੀਰ ਭਰਾ ਨੇ ਇਹ ਕੰਬਾਈਨ ਲੈਣੀ ਹੋਵੇ ਤੇ ਪੰਜਾਬ ਨੰਬਰ ਆ ਤੇ ਪਿੰਡ ਖੜੀ ਆ ਆਕਲੀ ਕਲਾਂ। ਪਿੰਡ ਬਈ ਆਈ ਦਾ ਆਕਲੀ ਕਲਾਂ, ਗੋਨੇ ਵਾਲੇ ਕੋਲੇ ਮੰਡੀ ਕੋਲੇ ਪਿੰਡ ਆ ਤੇ ਜ਼ਿਲ੍ਹੇ ਬਠਿੰਡੇ 'ਚ ਪਿੰਡ ਆਉਂਦਾ ਇਹ। ਉੱਥੇ ਬਾਈ ਦੇ ਘਰੇ ਕੰਬਾਈਨ ਖੜੀ ਆ। ਬਾਈ ਕਹਿੰਦਾ ਵੀ ਜਮਾਂ ਨਵੀਂ ਕੰਬਾਈਨ ਆ ਮੇਰੀ, ਸਾਰਿਆਂ ਪਾਸਿਓਂ ਪੂਰੀ ਓਕੇ ਕੰਬਾਈਨ ਆ। ਤੇਰਾਂ ਲੱਖ ਤੇ ਨੱਬੇ ਹਜ਼ਾਰ ਦੇ ਆਸੇ-ਪਾਸੇ ਇਹ ਕੰਬਾਈਨ ਮੈਂ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਕੰਬਾਈਨ ਲੈਣੀ ਹੋਵੇ ਤੇ ਇਹ ਕੰਬਾਈਨ ਪਿੰਡ ਆਕਲੀ ਕਲਾਂ ਖੜੀ ਆ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੁਣ, ਅਠਾਰਾਂ ਤਵੀਆਂ ਇਹ ਬਾਈ, ਸਾਰੇ ਭਰਾ ਦੇਖ ਲਓ ਬਾਈ। ਤੇ ਅੰਮ੍ਰਿਤਸਰ ਅੰਮ੍ਰਿਤਸਰ ਦੀਆਂ ਬਣੀਆਂ ਬਾਈ ਤੇ ਅੰਮ੍ਰਿਤਸਰ ਏਰੀਏ 'ਚ ਹੀ ਪਈਆਂ ਇਹ ਤਵੀਆਂ। ਕਿਸੇ ਵੀਰ ਭਰਾ ਨੇ ਅਠਾਰਾਂ ਤਵੀਆਂ ਲੈਣੀਆਂ ਹੋਣ ਤੇ ਅੰਮ੍ਰਿਤਸਰ ਏਰੀਏ 'ਚ ਬਈ ਇਹ ਤਵੀਆਂ ਪਈਆਂ ਤੇ ਬਾਈ ਕਹਿੰਦਾ ਪਝੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਤਵੀਆਂ ਦੇ ਦੂੰਗਾ ਬਾਈ। ਵਾਹ ਕੇ ਚੈੱਕ ਕਰਕੇ ਤਵੀਆਂ ਲੈ ਜਾਓ, ਸਾਰੇ ਪਾਸੋਂ ਪੂਰੀਆਂ ਵਧੀਆ ਤਵੀਆਂ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਤਵੀਆਂ ਲੈਣੀਆਂ ਹੋਣ ਤੇ ਇਹ ਅੰਮ੍ਰਿਤਸਰ ਏਰੀਏ 'ਚ ਤਵੀਆਂ ਪਈਆਂ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਬਾਰਾਂ ਸਾਢੇ ਛੇ ਟਰਾਲਾ ਬਾਈ, ਸਾਢੇ ਛੇ ਫੁੱਟ ਚੌੜਾ ਤੇ ਬਾਰਾਂ ਫੁੱਟ ਲੰਮਾ ਟਰਾਲਾ ਤੇ ਜੈਕ ਵਾਲਾ ਬਾਈ ਟਰਾਲਾ ਇਹ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਏਰੀਆ ਫਰੀਦਕੋਟ, ਇਹ ਫਰੀਦਕੋਟ ਏਰੀਏ 'ਚ ਵੀ ਟਰਾਲਾ ਖੜਾ ਤੇ ਬਾਈ ਕਹਿੰਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਦੇ ਆਸੇ-ਪਾਸੇ ਇਹ ਟਰਾਲਾ ਮੈਂ ਦੇ ਦੂੰਗਾ ਬਾਈ। ਸਾਰੇ ਪਾਸਿਓਂ ਪੂਰਾ ਮੇਰਾ ਵਧੀਆ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਫਰੀਦਕੋਟ ਏਰੀਏ ਟਰਾਲਾ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲ ਤਿੰਨ ਸੀ ਬਾਈ, ਤੇ ਆਪਾਂ ਤਿੰਨੇ ਦਿਖਾਤੀਆਂ ਤੇ ਕੱਲ ਨੂੰ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਆਪਣੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।